ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel ਤੇ Facebook page ਤੇ। ਆਓ ਦੋਸਤੋ, ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਤੁਹਾਨੂੰ ਅੱਜ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੋਂ ਦੋ ਨਗੀਨੇ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਇੱਕ ਟੇਢਾ ਕੱਟ ਤੇ ਮਣਕਣੀ ਅੱਖ ਤੇ ਇੱਕ ਦੋਸਤੋ ਦੂਜੇ ਪਾਸੇ ਦੋ ਥਣੀ। ਦੋ ਥਣੀ ਵੀ ਕਰਮ ਵਾਲੀ ਏਡੀ ਸਾਊ ਸਲਾਗਾ ਇਹਦੀਆਂ। ਤੁਹਾਨੂੰ ਸਾਰੀਆਂ ਹੀ ਜਿੰਨੀਆਂ ਵੀ ਇਹਦੇ ਮੰਨ ਲਓ ਕਰੈਕਟਰ ਹੈਗੇ ਆ ਜਾਂ ਜਿਹੜਾ ਇਹਦੇ ਸਰੀਰ 'ਚ ਸਾਊਪਾਨਾ, ਠੰਡਾ ਸੀਲ ਆ, ਬਲੱਡ ਆ, ਉਹ ਤੁਹਾਨੂੰ ਸਾਰਾ ਕੁਝ ਇਹਦੇ ਚੈੱਕ ਕਰਾਵਾਂਗੇ। ਉਸ ਤੋਂ ਪਹਿਲਾਂ ਆਪਾਂ ਇੱਕ ਐਡਰੈਸ ਕਨਫਰਮ ਕਰਾ ਦਈਏ ਤੇ ਫਿਰ ਆ ਝੋਟੀ ਤੋਰ ਕੇ ਦਿਖਾਵਾਂਗੇ ਦੋਸਤੋ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਬਾਪੂ ਜੀ, ਐਡਰੈਸ ਦੱਸੀਏ ਪਹਿਲਾਂ ਆਪਾਂ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮੇਲਕ ਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ ਆ, ਸ਼ਹਿਰ ਆ, ਇੱਧਰ ਜੋਗੇ ਵਾਲਾ ਰੋਡ ਆ, ਫਤਿਹਗੜ੍ਹ ਪੰਜਤੂਰ ਆ।
ਹਾਂਜੀ। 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 ਠੀਕ ਹੈ ਜੀ।
ਹਾਂਜੀ।
ਤੇ ਬਾਪੂ ਫਿਰ ਆਹ ਟੇਢਾ ਕੱਟ ਕਿੱਥੋਂ ਕੱਢ ਲਿਆ?
ਇਹ ਇਹ ਟੇਢੇ ਕੱਟ ਤੇ ਮਣਕਣੀ ਅੱਖ ਮਿੱਤਰੋ, ਇਹਦੀ ਪੂਰੀ ਮਣਕ ਇੱਕ ਘੱਟ ਅੱਖ ਚ ਹੁੰਦੀ ਨਾ, ਇਹਦੀ ਪੂਰੀ ਨੀਲੀ ਅੱਖ ਆ ਵੇਖ, ਐ ਪੂਰੀ ਜਗਦੀ ਸੀਸੇ ਵਾਂਗੂ ਵੇਖ।
ਅੱਛਾ, ਠੀਕ ਆ, ਠੀਕ ਆ, ਠੀਕ ਆ। ਤੇ ਇਹ ਫਿਰ ਬਾਰਡਰ ਬੈਲਟ ਦਾ ਆ ਗਿਆ ਨਗੀਨਾ?
ਹਾਂਜੀ, ਇਹ ਬਾਰਡਰ ਬੈਲਟ ਦਾ ਨਗੀਨਾ, ਪੂਰੀ ਪਲੀ ਪਲਾਈ ਯਾਰ, ਤੇ ਥੋੜੀ ਮਿਹਨਤ ਕਰਨ ਦੀ ਲੋੜ ਆ, ਐ ਪਲੀ ਪਲਾਈ ਆ।
ਠੀਕ ਆ। ਅੱਛਾ, ਠੀਕ ਆ।
ਹਾਂਜੀ, ਮੈਂ ਚਾਲ ਵੇਖਾਂ ਜਾਂ ਨਗੌਰ ਦੇ ਵਹਿੜ ਕੇ ਵਾਂਗੂ ਮਗਰ ਆਉਂਦੀ, ਉਹ ਨਗੌਰ ਦਾ ਵਹਿੜਕਾ ਆਉਂਦਾ ਹੁੰਦਾ ਨਾ ਮਗਰ, ਐ ਨਗੌਰ ਦੇ ਵਹਿੜ ਕੇ ਵਾਂਗੂ ਆਉਂਦੀ ਮਗਰ ਵੇ।
ਚਾਲ ਚੂਲ ਪੂਰੀ ਐ ਸਿੱਧੀ ਨੁਕਰੀ ਘੋੜੀ ਵਰਗੀ। ਅੱਛਾ, ਇੱਕ ਗੱਲ ਆ ਬਾਪੂ, ਅੱਖਾਂ ਦੋਵੇਂ ਐ ਚਮਕਦੀਆਂ ਉਹਦੇ ਕਹਿਣ ਨੂੰ।
ਮੈਂ ਕਹਿੰਦਾ ਵੇਖ ਚਮਕਦੀਆਂ ਕਿ ਨਹੀਂ, ਜਿਵੇਂ ਧੁੰਦ ਵਾਲੀਆਂ ਲਾਈਟਾਂ ਜਗਦੀਆਂ ਹੁੰਦੀਆਂ ਐ ਜਗਦੀਆਂ।
ਹੂੰ ਇਹ ਮੈਨੂੰ ਤਾਂ ਐ ਲੱਗਦਾ ਉਹਦੇ ਕਹਿਣ ਨੂੰ ਕਦੇ ਕਾਹਲੀ ਕਾਹਲੀ ਜੀ ਸੌਦਾ ਕਰ ਲਿਆ, ਕੱਟ ਵਾਲ ਕੱਟਣ ਨੂੰ ਵੀ ਨਹੀਂ ਦਿੱਤੇ।
ਮੈਂ ਆਹ ਕਟਿੰਗ ਕਰਦੇ ਸੀ ਹਜੇ, ਤੇ ਮੈਂ ਕਿਹਾ ਯਾਰ ਕੋਇਲਾ ਹੁੰਦਾ ਚੱਲ ਕੋਈ ਨਹੀਂ, ਕਟਿੰਗ ਹੀ ਕਟਿੰਗ ਆ, ਤੇ ਚੱਲਣ ਦੇ ਆਈ ਹੁਣ।
ਅੱਛਾ ਅੱਛਾ ਅੱਛਾ, ਕਟਿੰਗ ਵੀ ਨਹੀਂ ਕਰਨ ਦਿੱਤੀ, ਐਂ ਹੀ ਲੈ ਆਇਆ ਹੈ।
ਹੂੰ ਮੈਂ ਇਦਾਂ ਹੀ ਲੈ ਆਂਦੇ, ਮੈਂ ਕਿਹਾ ਕਟਿੰਗ ਕਰ ਲਾਂਗੇ ਕੋਈ ਨਹੀਂ, ਮੇਰੇ ਕੋਲ ਹੈਗੀ ਮਸ਼ੀਨ ਕਰਮਾਂ ਵਾਲੀ, ਲੈ ਆਂਦੀ ਇਦਾਂ ਹੀ ਹੈ।
ਅੱਛਾ, ਠੀਕ ਆ। ਫਿਰ ਕਾਹਲੀ ਕਾਹਲੀ ਜੀ ਸੌਦਾ ਮਾਰ ਲਿਆ।
ਕਾਲੀ ਕਾਲੀ ਸੌਦਾ ਹੋ ਗਿਆ, ਆ ਗਈ ਕਰਮਾਂ ਵਾਲੀ।
ਅੱਛਾ, ਠੀਕ ਆ,
ਟੇਢਾ ਕੱਟ ਬਹੁਤ ਭਾਲਦੇ ਨੇ, ਮੇਰੇ ਕੋਲ ਹੈ ਨਹੀਂ ਸੀ ਛੇਤੀ ਟੇਢੇ ਕੱਟ 'ਚ, ਇੱਕੋ ਹੀ ਆ ਉਹ ਘਰੇ ਰੱਖੀ ਕੱਟੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਨਹੀਂ, ਵਾਕਿਆ ਗੱਲ ਸਹੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ ਚਾਰੇ ਪੈਰਾਂ ਤੇ ਇਹਦੇ ਜਾਇਜ਼ ਮਾਰਕਿੰਗ ਆ ਤੇ ਬਿਲਕੁਲ ਬਰੀਕ ਪੂਛ ਆ ਦੇਖੋ ਕਰਮ ਵਾਲੀ ਦੀ, ਤੇ ਅਡਰ ਬਹੁਤ ਸਾਫ਼ ਆ।
ਬਿਲਕੁਲ ਠੰਡੀ ਆ ਕੱਟੀ, ਆਰਡਰ ਆਰਡਰ ਦੇਖੋ ਇਹਦਾ ਸਾਫ ਆ।
ਆ ਦੇਖੋ ਚਾਰੇ ਥਣਾਂ ਦੇ ਦੋ ਗੁਲਾਬੀ ਆ ਗਏ ਬਾਪੂ ਥਣਾਂ ਨਾ, ਦੋ ਕਾਲੇ ਆ ਤੇ ਧੁੰਨ ਵੀ ਥੱਲਿਓਂ ਵਾਈਟ ਆ ਗਿਆ ਤੇ ਥਣਾਂ 'ਚ ਗੈਪ ਬਹੁਤ ਵਧੀਆ ਯਾਰ।
ਹਾਂ, ਦੋ ਗੁਲਾਬੀ, ਦੋ ਗੁਲਾਬੀ, ਦੋ ਕਾਲੇ, ਵਾਈਟ ਧੁੰਨ ਬਹੁਤ ਸੋਹਣੀ ਆ।
ਆਹ ਬਟਨ ਲੱਗੇ ਦੋ।
ਮਿਲਕ ਮੇਨ ਵੇਖ ਇਹਦੀ ਨਾੜ ਵੇਖ ਮਿਲਕ ਵਾਲੀ, ਬਹੁਤ ਵਧੀਆ।
ਠੀਕ ਆ। ਸੋ ਦੋਸਤੋ ਆਹ ਬਟਨ ਦੇਖ ਸਕਦੇ ਆ।
ਫਿਰ ਸਿੰਗ ਵੀ ਕੋਈ ਇੰਨਾ ਖੁੱਲ੍ਹਾ ਨਹੀਂ, ਸਿੰਗ ਨੇੜਿਓਂ ਇੱਥੋਂ ਕਾਫੀ ਨੇੜਿਓਂ ਲਈ ਆਉਂਦੀ ਆ, ਇੱਥੇ ਮੋੜ ਦੇਣਾ ਇਹਨੇ ਸਿੰਗ।
ਠੀਕ ਆ, ਠੀਕ ਆ।
ਟੇਢਾ ਕੱਟ ਤੁਸੀਂ ਵੇਖ ਹੀ ਲਿਆ।
ਨਹੀਂ ਵਾਕਿਆ ਸਿੰਗ ਤਾਂ ਮੇਰੇ ਹਿਸਾਬ ਨਾਲ ਇੱਥੋਂ ਹੀ ਕਰਤਾ ਹਨਾ।
ਹਾਂਜੀ, ਬਸ ਆਵੇ ਥੱਲੇ ਲਈ ਜਾਂਦੀ, ਇੱਥੋਂ ਇਹਨੇ ਮੋੜ ਜਾਣੇ ਆ, ਛੋਟੇ ਪੱਲੇ ਦੀ ਬਣ ਜਾਣੀ।
ਠੀਕ ਆ, ਮੇਰੇ ਹਿਸਾਬ ਨਾਲ ਦੋ ਚਾਰ ਗੱਟੇ ਨੂੰ ਚੰਗੇ ਡੈਰੀ ਪ੍ਰੋਟੀਨ ਦੇ ਪੈ ਜਾਣ।
ਮੈਂ ਨਾ ਜੇ ਦੋ ਕੀ ਇੱਕ ਹੀ ਚਾਰ ਤਾਂ ਤੇ ਝੋਟੀ ਬਣ ਜਾਣੀ, ਕਿਹੜੀਆਂ ਗੱਲਾਂ ਯਾਰ।
ਠੀਕ ਆ, ਠੀਕ ਆ।
ਹਾਂ
ਬਾਕੀ ਇੱਕ ਗੱਲ ਇਹ ਵੀ ਅਗਲਾ ਆਪਦੀ ਮਰਜ਼ੀ ਨਾਲ ਸੀਮਨ ਲਵਾ ਲੂ ਹਨਾ।
ਹਾਂ, ਜਿਹੜਾ ਮਰਜ਼ੀ ਲਵਾ ਲਊਗਾ ਆਪਦੇ ਮਰਜ਼ੀ ਨਾਲ।
ਠੀਕ ਆ, ਠੀਕ ਆ। ਤੇ ਬਾਪੂ ਕੁਛ ਪਤਾ ਇਹਦੀ ਮਾਂ ਦੇ ਥੱਲੇ ਦੁੱਧ ਵਾਜਾ ਪਿਓ?
ਬਾਕੀ ਇਹਦੇ ਵੀ ਨਹੀਂ ਮਾਂ ਦਾ ਰਿਕਾਰਡ ਦਾ ਨਹੀਂ ਪੁੱਛਿਆ ਕਿ ਕੋਇਲਾ ਹੋ ਗਿਆ ਸੀ ਤੇ ਮੈਂ ਪੁੱਛਿਆ ਨਹੀਂ, ਬਸ ਸੌਦਾ ਕੀਤਾ ਤੇ ਬਸ ਲੱਦਣ ਦੀ ਕੀਤੀ।
ਹੂੰ।
ਤੇ ਹਾਂਜੀ, ਜਾਂ ਟੇਢਾ ਕੱਟਤਾ ਤੈਨੂੰ ਪਤਾ ਮੈਂ ਰਿਕਾਰਡ ਵਾਲੀ ਪਸ਼ੂ ਦਾ ਹੁੰਦਾ, ਇਹਦੀਆਂ ਮਾਂ ਦੇ ਰਿਕਾਰਡ ਹੁੰਦੇ ਆ ਤਾਂ ਟੇਢਾ ਕੱਟ ਆਉਂਦਾ, ਨਹੀਂ ਤਾਂ ਨਹੀਂ ਆਉਂਦੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਇਹ ਬਾਰਡਰ ਬੈਲਟ ਦੀ ਆ, ਇੰਨੀ ਮੇਰੀ ਹੈਗੀ, ਉਧਰੋਂ ਖਰੀਦੀ ਬਾਰਡਰ ਬੈਲਟ ਤੋਂ, ਕੱਟੀ ਸੋਹਣੀ ਆ।
ਨਹੀਂ ਵਾਕਿਆ ਗੱਲ ਤੇਰੀ ਸਹੀ ਆ। ਠੀਕ ਆ। ਨਹੀਂ ਝੋਟੀ ਦੱਸੀ ਜਾਂਦੀ ਆ ਵੀ ਕੋਈ ਲਾਣਾ ਘਰਾਣਾ ਹੈਗਾ ਵਾ ਤੇ।
ਹਾਂ ਹਾਂ, ਠੰਡੇ ਸੁਭਾਅ ਦੀ ਆ, ਸਕਿਨ ਪਤਲੀ ਆ, ਚਾਰੂ ਬਹੁਤ ਆ, ਜੋ ਮਰਜ਼ੀ ਰੁੱਖਾ ਮਿੱਸਾ ਪਾ ਦੇ।
ਨਹੀਂ ਨਹੀਂ ਵਾਕਿਆ ਠੀਕ ਆ, ਠੀਕ ਆ। ਨਹੀਂ ਵਾਕਿਆ ਹੀ
ਹਾਂ, ਬਾਕੀ ਤੁਸੀਂ ਆਪਦੀ ਸਮਝ ਨਾਲ ਦਰਸ਼ਕਾਂ ਨੇ ਵੇਖ ਹੀ ਲੈਣੀ ਆ ਵੀ ਚੰਗਾ ਲਾਣਾ ਘਰਾਣੇ ਦੀ ਆ ਤੇ ਆਪੇ ਦੁੱਧ ਦੇਊਗੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਬਾਪੂ ਇਹਦਾ ਫਿਰ ਮੁੱਲ
ਮੁੱਲ ਇਹਦਾ ਅੜਤਾਲੀ ਹਜ਼ਾਰ ਰੁਪਈਆ ਇੱਕੋ ਰੇਟ।
ਅੜਤਾਲੀ ਹਜ਼ਾਰ, ਤੇ ਕੋਈ ਪਿਆਰ ਮੁਹੱਬਤ ਹੋ ਜੂ?
ਹਾਂ, ਕੋ ਮੌਕੇ ਤੇ ਕਰ ਦਿਆਂਗੇ ਯਾਰ, ਦੂਰੋਂ ਸੱਜਣ ਆਇਆ ਵੱਧ ਕਰ ਦਿਆਂਗੇ,
ਠੀਕ ਆ, ਚਲੋ ਦੇ ਦੀ ਭਾਣਾ ਬਣ ਕੇ। ਹੈਂ।
ਭਾਅ ਨਾ ਦੇ ਦਿਆਂਗੇ। ਆਪਾਂ ਅੱਗੇ ਵੀ ਮਾਣ ਤਾਨ ਸੇਵਾ ਹੀ ਕਰੀਦੀ ਆ, ਆਪਾਂ ਕੋਈ ਇਹਦੇ 'ਚ ਪ੍ਰਾਪਰਟੀ ਨਹੀਂ ਵੀ ਇੰਨੀ ਕਮਾਉਣੀ।
ਹੂੰ।
ਇਹ ਇੱਕ ਸਿਰਫ ਯਾਦਗਿਰੀ ਆ ਵੀ ਜਨਤਾ ਚੰਗਾ ਦੁੱਧ ਪੀਵੇ ਤੇ ਸੀਸਾਂ ਦੇਣਗੇ।
ਠੀਕ ਆ, ਠੀਕ ਆ। ਤੇ ਬਾਪੂ ਫਿਰ ਜਿਹੜਾ ਇੱਧਰਲਾ ਨਗੀਨਾ ਇਹ ਕਿੱਥੋਂ ਕੱਢ ਲਿਆਂਦਾ?
ਹਾਂਜੀ, ਇਹ ਨਗੀਨਾ ਫਿਰ ਮਿੱਤਰਾ ਵੇਖ ਲਾ ਵੀ ਦੁੱਲਣ ਆ, ਹੈਂ, ਇਹ ਦੋ ਥਣੀ ਕਰਮਾਂ ਵਾਲੀ ਬੜੀ ਔਖੀ ਮਿਲਦੀ ਆ, ਦੇਖੋ ਕੁਦਰਤ ਦੀ ਖੇਡ ਆ ਵੀ ਦੋ ਥਣੀ ਲੱਭਣੀ ਔਖੀ ਆ।
ਅੱਛਾ। ਹਾਂ। ਹੂੰ। ਅੱਛਾ। ਅੱਛਾ। ਠੀਕ ਆ।
ਹਾਂਜੀ, ਤੇ
ਤੇ ਤੋਰੀਏ ਇਹਨੂੰ।
ਇਹ ਅੱਗੇ ਲਿਆਂਦੀ ਸੀ ਇੱਕ ਤੇ ਅੱਧੇ ਮੇਰੇ ਵੀਰ ਗੁੱਸੇ ਹੋ ਗਏ, ਬਾਪੂ ਯਾਰ ਤੂੰ ਦੋ ਦਿਨ ਰੁਕ ਜਾਂਦਾ।
ਹੂੰ।
ਮੈਂ ਕਿਹਾ ਯਾਰ ਜਿਹੜਾ ਆਇਆ ਫਾਰਮ 'ਚ ਮੈਂ ਮੋੜਿਆ ਨਹੀਂ ਕਦੇ, ਤੇ ਚਲੋ ਤੁਹਾਨੂੰ ਲੱਭ ਦਿਆਂਗੇ।
ਅੱਛਾ। ਠੀਕ ਆ।
ਤੇ ਲੱਭੀ ਤਾਂ ਹੁਣ ਪੰਜਾਂ ਛੇਆਂ ਮਹੀਨਿਆਂ ਪਿੱਛੋਂ, ਤੇ ਪਰ ਲੱਭਿਆ ਫਿਰ ਕਿਆ ਟੌਪ ਦਾ ਨਗੀਨਾ ਹੀ ਲੱਭਾ।
ਅੱਛਾ। ਅੱਛਾ।
ਮੈਂ ਕਹਿੰਦਾ ਇਹੋ ਜਿਹੀ ਕੱਟੀ ਤਾਂ ਕਦੇ ਵੀ ਨਹੀਂ ਦੁੱਲਣ ਆਈ ਜੇ ਜੀ। ਇਹ ਆ ਇੰਨਾ ਠੰਡੇ ਸੁਭਾਅ ਦੀ ਆ ਤੇ ਥਣ ਥੁਣ ਕੇ ਜਿੱਥੇ ਮਰਜ਼ੀ ਇਹਨੂੰ ਖੜੀ ਕਰ ਲਾ ਕਰਮਾਂ ਵਾਲੀ ਨੂੰ, ਚ ਚਾਰੂ ਬੜੀ ਆ।
ਠੀਕ ਆ। ਅੱਛਾ।
ਫਿਰ ਵੇਖ ਮੇਰੀ ਹਿਸਾਬ ਨਾਲ ਬਾਡੀ ਕਿੰਨੀ ਤੇ ਇੱਥੇ ਵੇਖ ਸਾਢੇ ਤਿੰਨ ਫੁੱਟ ਤੇ ਹਾਂ ਕੱਦ ਹੈਗਾ।
ਸਾਢੇ ਤਿੰਨ ਫੁੱਟ ਦੇ ਲਾਗੇ ਬੰਨੇ ਦਾ ਕੱਦ ਹੋਊ ਕਰਮ ਵਾਲੀ ਦਾ, ਤੇ ਉੱਪਰ ਹੀ ਹੋਊਗਾ, ਥੱਲੇ ਨਹੀਂ ਹੁੰਦਾ।
ਮੈਂ ਕਹਿੰਦਾ ਉਦੋਂ ਉੱਪਰ ਹੀ ਆ। ਤੇ ਝੋਟੀ ਵੇਖ ਕਿਆ ਬਾਤਾਂ, ਬਣਤਰ ਵੇਖ ਇਹਦੀ, ਸਿੰਗੀ ਸੁੰਗੀ ਬੂਥੀ, ਆਰਡਰ ਬਹੁਤ ਸੋਹਣਾ ਵੇਖ, ਥਣ ਦੋਨੇ ਇੱਕੋ ਜਿਹੇ।
ਠੀਕ ਆ, ਠੀਕ ਆ। ਲੈ ਚੱਲੀਏ ਅੰਦਰ, ਉੱਥੇ ਬੰਨੀਏ ਆਪਾਂ, ਇੱਥੇ ਧੁੱਪ ਪਊਗੀ ਫਿਰ ਉਹ ਬਲਰ ਕਰ ਜਾਂਦਾ।
ਹਾਂਜੀ
ਤੇ ਅੰਦਰ ਇਹਦੇ ਥਣਾ ਥੁਣਾ ਦੀ ਆਪਾਂ ਤਸੱਲੀ।
ਯਾਰ, ਪਲੀ ਪੂਰੀ ਆ ਕੱਟੀ, ਕਿਸੇ ਗੱਲੋਂ ਨਹੀਂ ਖੁੰਝੀ ਕਰਮਾਂ ਵਾਲੀ ਵੇਖ।
ਅੱਛਾ। ਠੀਕ ਆ। ਨਹੀਂ ਸਾਫ ਸੁਥਰੀਆਂ ਲੈ ਐਤਕੀ ਝੋਟੀਆਂ ਤੇਰੀਆਂ ਅੱਗੇ ਵੀ ਸਾਫ ਸੁਥਰੀਆਂ ਆਉਂਦੀਆਂ।
ਹਾਂ ਹਾਂ, ਨਹੀਂ ਅੱਗੇ ਵੀ ਲਿਆਉਣੇ ਤਾਂ ਸਾਫ਼ ਹੀ ਸਾਰੀਆਂ, ਮਾੜਾ ਤਾਂ ਆਪਾਂ ਡੰਗਰ ਕੋਈ ਵੀ ਨਹੀਂ ਲਿਆਂਦਾ, ਮਹਾਰਾਜ ਦੀ ਕਿਰਪਾ ਹੀ ਰਹੀ ਹੁਣ ਤਾਈਂ।
ਹੂੰ। ਠੀਕ ਆ।
ਇਹਨਾਂ ਵੀ ਥੋੜ੍ਹਾ ਮਾਲ ਮਿਲਦਾ ਹੁਣ ਮਹਿੰਗਾ, ਇੱਕ ਮਿਲਦਾ ਬੜੀ ਮੁਸ਼ਕਲ ਨਾਲ।
ਲਓ ਵੀ ਦੋਸਤੋ, ਜਮਾਂਦਰੂ ਦੋ ਥਣੀ ਆ ਤੇ ਕਰਮ ਵਾਲੀ ਪੂਛ ਚੱਕ ਕੇ ਖੜ ਜਾਂਦੀ ਉਸੇ ਟਾਈਮ।
ਦੋ ਥਣੀ ਮੈਂ ਕਿਹਾ ਥਣ ਵੇਖਦੇ, ਮੈਂ ਪੀੜੀ ਦੇ ਪਾਵਿਆਂ ਵਰਗੇ ਗੋਲ ਗੋਲ ਮੋਟੇ ਮੋਟੇ ਦੇ, ਜਿਵੇਂ ਮਰਜ਼ੀ ਚੈੱਕ ਕਰੋ, ਦੋ ਥਣ ਇੱਕੋ ਜਿਹੇ ਗੋਲ,
ਲਓ ਵੀ ਦੋਸਤੋ, ਬਿਲਕੁਲ ਦੋ ਥਣ ਆ ਤੇ ਕਰਮ ਵਾਲੀ ਪੂਛ ਚੱਕ ਕੇ ਖੜ ਜਾਂਦੀ ਉਸੇ ਟਾਈਮ ਹੀ।
ਕੋਈ ਚੋਬਾ ਨਹੀਂ ਹੋਊ ਨਾਲ।
ਠੀਕ ਆ,
ਤੇ ਫਿਰ ਊਂ ਵੀ ਦੇਖ ਪਲੀ ਆ ਪੂਰੀ।
ਠੀਕ ਆ।
ਤੇ ਕਰਮ ਵਾਲੀ ਮੰਨੀ ਗਈ ਬਾਪੂ ਦੋ ਥਣੀ ਹਨਾ?
ਹਾਂ, ਦੋ ਥਣੀ ਯਾਰ ਕਰਮਾਂ ਵਾਲੀ ਮੰਨੀ ਗਈ ਨਾ।
ਹੂੰ।
ਜਿਹੜੀਆਂ ਕੰਜ ਬੱਕਰੀਆਂ ਹੁੰਦੀਆਂ ਉਹ ਇੱਜੜ ਦੇ ਵਿੱਚ ਉਹ ਕਰਮਾਂ ਵਾਲੀਆਂ ਹੁੰਦੀਆਂ, ਤੇ ਇਹ ਦੋ ਥਣੀ ਜਿਹੜੀ ਫਾਰਮ 'ਚ ਆ ਜਾਂਦੀ ਕਰਮਾਂ ਵਾਲੀ ਹੁੰਦੀ, ਘਰ ਨੂੰ ਭਾਗ ਲਾਉਂਦੀ ਆ।
ਹਾਂ, ਠੀਕ ਆ।
ਹਾਂਜੀ, ਮੈਂ ਜਿੱਥੇ ਵੀ ਵੇਖਿਆ ਨਾ ਦੋ ਥਣੀ ਲਿਜਾਂਦੇ ਜਿਹੜੇ, ਉਹ ਤਾਂ ਹੀ ਮੰਗਦੇ, ਕਹਿੰਦੇ ਬਾਪੂ ਉਹ ਚੰਗੀ ਹੁੰਦੀ ਆ।
ਹਾਂ,
ਮੈਂ ਕਿਹਾ ਚੱਲ ਲੱਭਦੇ ਨੇ।
ਆਹੋ, ਕਈਆਂ ਕਈਆਂ ਨੂੰ ਪਸ਼ੂ ਜਿਵੇਂ ਗਾਖਦਾ ਨਹੀਂ ਜਾਂ ਪਸ਼ੂ ਦਾ ਕੋਈ ਨੁਕਸਾਨ ਹੋ ਜੇ ਤੇ ਉਹ ਵੀ ਸਿਆਣੇ ਕਹਿੰਦੇ ਜਾਂ ਬੱਕਰੀ ਰੱਖ ਲਓ।
ਹਾਂਜੀ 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 ਉਹ ਉਹ ਮਤਲਬ ਬੱਕਰੀ ਝੱਲਦੀ ਆ ਤੇ ਇਹ ਦੋ ਥਣੀ ਇਹ ਝੱਲਦੀ ਆ।
ਹਾਂ ਵੀ ਜਾਂ ਦੋ। ਠੀਕ ਆ।
ਹਾਂਜੀ, ਮਤਲਬ ਕੋਈ ਹਵਾ ਹਵਾ ਆ ਜਾਂਦੀ ਪਸ਼ੂਆਂ ਨੂੰ ਉਹੋ ਜੀ, ਉਹਨਾਂ ਤੋਂ ਬਚਾਉਂਦੀਆਂ ਕਰਮ ਵਾਲੀਆਂ।
ਸੋ ਦੋਸਤੋ, ਠੀਕ ਆ,
ਤੇ ਬਾਕੀ ਇਹਦੀ ਮਾਂ ਵੀ ਘੋਨੀ ਸੀ, ਜਮਾਂਦਰੂ ਘੋਨੀ ਸੀ।
ਠੀਕ ਆ, ਠੀਕ ਆ, ਠੀਕ ਆ।
ਮੈਂ ਜਿੱਥੇ ਵੇਖੀ ਨਾ ਇਹਦੀ ਮਾਂ ਖੜੀ ਮੀਣੀ, ਬਿਲਕੁਲ ਮੀਣੀ, ਬਿਲਕੁਲ ਓਕੇ।
ਘੋਨੀ ਮਤਲਬ ਮੀਣੀ ਸੀਗੀ।
ਉਹ ਆਂਦੇ ਵੀ ਅਸੀਂ ਕਈ ਤੱਕ ਸਿੰਗ ਢਮਾ ਕੇ ਮੀਣੀ ਕਰਦੇ, ਉਹ ਆਂਦੇ ਜਮਾਂਦਰੂ ਹੀ ਨਹੀਂ ਸਿੰਗ ਹੋਇਆ ਤੇ।
ਅੱਛਾ
ਮੈਂ ਕਿਹਾ ਯਾਰ ਫਿਰ ਤਾਂ ਕਿਆ ਬਾਤ ਆ, ਮਹਾਰਾਜ ਦੀ ਕੁਦਰਤ ਦੀ ਖੇਡ ਆ ਫਿਰ ਤਾਂ ਯਾਰ।
ਅੱਛਾ,
ਫਿਰ ਮੈਂ ਵੇਖੀ ਮਾਂ ਦੀ ਹਾਈਟ ਬੜੀ ਤੇ ਦੁੱਧ ਚੌਦਾਂ ਪੰਦਰਾਂ ਲੀਟਰ ਚੱਲੀ ਜਾਂਦੀ ਉਹ।
ਠੀਕ ਆ, ਠੀਕ ਆ,
ਤੇ ਮੈਂ ਕਿਹਾ ਯਾਰ ਫਿਰ ਤੂੰ ਕੋਈ ਨਹੀਂ ਆ ਜਾ, ਫਿਰ ਆਪਾਂ ਸੌਦਾ ਲਾ ਲਿਆ।
ਠੀਕ ਆ, ਠੀਕ ਆ, ਠੀਕ ਆ।
ਹਾਂ, ਇਹ ਚੀਜ਼ਾਂ ਨਾ ਕਰਮਾਂ ਨਾਲ ਮਿਲਦੀਆਂ, ਦੋ ਥਣੀ।
ਇਹ ਤਾਂ ਗੱਲ ਹੈ, ਇਹ ਕੁਦਰਤੀ ਆ ਹਨਾ।
ਹਾਂਜੀ, ਹੁਣ ਆਮ ਆਪ ਕਈ ਸਿੰਗ ਢਮਾ ਕੇ ਮੀਣੇ ਬਣਾਉਂਦੇ ਪਸ਼ੂ, ਨਹੀਂ ਉਹ ਕੁਦਰਤ ਨਹੀਂ, ਜਿਵੇਂ ਹੁਣ ਇਹਦੇ ਦੋ ਥਣ ਕੁਦਰਤੀ ਆ, ਕੁਦਰਤ ਦੀ ਖੇਡ ਆ।
ਹੂੰ ਹੂੰ ਆ ਇਹ ਤਾਂ ਗੱਲ ਹੈ। ਤੇ ਫਿਰ ਬਾਪੂ ਇਹਦਾ ਮੁੱਲ ਕੀ ਕਰਦਾ?
ਹਾਂਜੀ ਹਾਂਜੀ ਇਹਦਾ ਮੁੱਲ ਫੋਨ ਤੇ ਕਰਾਂਗੇ, ਕਰਾਂਗੇ ਜਾਇਜ਼ ਜਾਇਜ਼ ਜੀ, ਆਪਾਂ ਲੈਣ ਦੇਣ ਵਾਲੀ ਗੱਲ ਕਰਾਂਗੇ।
ਅੱਛਾ, ਠੀਕ ਆ।
ਪਰ ਦੱਸ ਕੋਈ ਸੋਚੋ ਵਿਚਾਰਿਆ ਨਾ ਜੋ ਵੀ ਜਿਹੜਾ ਫੋਨ ਪਹਿਲਾਂ ਇੱਕ ਦੋ ਆ ਗਏ ਆਪਾਂ ਉਹਨੂੰ ਦੇ ਹੀ ਦੇਣੀ ਆ ਕਰਮ ਵਾਲੀ।
ਹਾਂ,
ਇਹ ਨਾ ਵੀ ਕਈ ਜ਼ਿਆਦਾ ਸਮਾਂ ਲੰਮਾ ਸਮਾਂ ਸੋਚਾਂ ਕਰਨਗੇ ਬਾਪੂ ਐਂ ਆ ਜਿਉਂ ਕਰਦੇ, ਕਈ ਲਾਪੇ ਦੇ ਕਰਨ।
ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਤੇ ਇਹ ਨਾ ਜਿਹਨੇ ਫੜਕ ਸੌਦਾ ਕਰ ਲਿਆ ਕਰ ਲਿਆ, ਉਹਦੇ ਕਰਮਾਂ 'ਚ ਚਲੀ ਜਾਣੀ ਆ।
ਠੀਕ ਆ।
ਇਹ ਗੱਲ ਦੀ ਆਪਾਂ ਗਾਰੰਟੀ ਕਹਿੰਦੇ ਸਾਰਿਆਂ ਨੂੰ।
ਚਲੋ ਕੋਈ ਗੱਲ ਨਹੀਂ।
ਆਹ ਦੇਖੋ
ਸੋ ਦੋਸਤੋ ਵੇਖ ਲਓ ਚੰਗੀ ਤਰ੍ਹਾਂ ਦੋਨੇ ਝੋਟੀਆਂ, ਇੱਧਰ ਵੀ ਸਿਰਾ ਹੋਇਆ ਪਿਆ ਦੇਖੋ ਤੁਸੀਂ ਟੇਢੇ ਕੱਟ ਚ।
ਉਹ ਟੇਢੇ ਕੱਟ 'ਚ ਆ, ਮਣਕਣੀ ਅੱਖ ਆ, ਝੋਟੀ ਉਹ ਵੀ ਪਲੀ ਆ, ਪੂਰੀ ਤਿਆਰ ਆ, ਬਿਲਕੁਲ ਟੀਕਾ ਲੈਣ ਦੇ ਯੋਗ ਆ ਉਹ।
ਹੂੰ, ਹਾਂ ਸਹੀ ਗੱਲ ਆ।
ਹਾਂਜੀ, ਮੇਰਾ ਨਾਮ ਹੈ ਸਵਰਨ ਸਿੰਘ ਢਿੱਲੋਂ, ਪਿੰਡ ਮੇਲਕ ਕਾਲੀਆਂ, ਡਿਸਟ੍ਰਿਕਟ ਮੋਗਾ, ਧਰਮਕੋਟ ਸ਼ਹਿਰ ਆ, ਇੱਧਰ ਜੋਗੇ ਵਾਲਾ ਰੋਡ, ਫਤਿਹਗੜ੍ਹ ਪੰਜਤੂਰ।
ਤੇ ਬਾਪੂ ਐਡਰੈਸ ਦੱਸ ਦੇ ਆਪਦਾ ਮਾੜਾ ਜਿਹਾ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਕਰਿਓ ਦੱਬ ਕੇ ਸ਼ੇਅਰ।